ਰਿੱਧੀ ਸਿੱਧੀ ਗਣੇਸ਼ ਵੈਲਫੇਅਰ ਸੋਸਾਇਟੀ ਵੱਲੋਂ ਜਿਹੜਾ ਕਿ ਇੱਥੇ ਮੀਟਿੰਗ ਰੱਖੀ ਗਈ ਹੈ, ਤੁਹਾਨੂੰ ਜਾਣੂ ਵੀ ਕਰਾਵਾਂਗੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਵੱਲੋਂ ਮੀਟਿੰਗ ਰੱਖੀ ਗਈ ਹੈ?
ਅਸੀਂ ਗਿਆਰ੍ਹਵਾਂ ਰਿੱਧੀ ਸਿੱਧੀ ਗਣੇਸ਼ ਮਹੋਤਸਵ ਮਨਾ ਰਹੇ ਹਾਂ।
ਹਾਂ।
ਅਸੀਂ ਗਿਆਰਾਂ ਦਾ ਮਤਲਬ ਪਤਾ ਕੀ ਦਿੰਦੇ ਹਾਂ? ਅਸੀਂ ਗਿਆਰਾਂ ਦਾ ਮਤਲਬ ਦਿੰਦੇ ਹਾਂ ਇੱਕ ਤੇ ਇੱਕ। ਇੱਕ ਤੇ ਇੱਕ ਜੇ ਜੋੜ ਲੱਗ ਜਾਵੇ ਤਾਂ ਦੋ ਹੁੰਦੇ ਨੇ, ਲੇਕਿਨ ਅਗਰ ਬੇਜੋੜ ਹੋਣ ਤਾਂ ਗਿਆਰਾਂ ਹੁੰਦੇ ਨੇ। ਅਸੀਂ ਇਸ ਵਾਰੀ ਮੈਂਬਰਾਂ ਨੇ ਫੈਸਲਾ ਕੀਤਾ ਹੈ ਕਿ ਅਸੀਂ ਬੇਜੋੜ ਹੋ ਕੇ ਇਹ ਗਿਆਰ੍ਹਵਾਂ ਗਣੇਸ਼ ਉਤਸਵ ਮਨਾਉਣਾ।
ਜੀ।
ਦਸ ਮਹੋਤਸਵ ਜਿਹੜੇ ਸਾਡੇ ਪਹਿਲੇ ਦੇ ਨੇ, ਉਹ ਬਹੁਤ ਜ਼ਿਆਦਾ ਕਾਮਯਾਬ ਗਏ ਨੇ, ਲੇਕਿਨ ਇਹ ਗਿਆਰ੍ਹਵਾਂ ਮਹੋਤਸਵ ਜਿਹੜਾ ਹੈ, ਇਹ ਬੇਜੋੜ ਮਹੋਤਸਵ ਹੋਏਗਾ। ਇਹ ਸਾਰਿਆਂ ਦੀ ਸਾਡਿਆਂ ਦੀ ਕਾਮਨਾ ਹੈ ਤੇ ਇਹ ਸਾਰਿਆਂ ਦੀ ਸਾਡੀ ਕਾਮਨਾ ਹੈ ਕਿ ਗਣੇਸ਼ ਮਹੋਤਸਵ ਜਿਹੜਾ ਹੈ, ਜਿਵੇਂ ਗਣੇਸ਼ ਜੀ ਸਾਰਿਆਂ ਦੇ ਵਿਘਨ ਹਰਦੇ ਨੇ, ਇਸ ਵਾਰੀ ਸਾਰੀ ਦੁਨੀਆ ਦੇ ਵਿੱਚ ਸੰਕਟ ਛਾਇਆ ਹੋਇਆ ਹੈ, ਉਹ ਸਾਰੇ ਸੰਕਟ ਨੂੰ ਇਹ ਗਣੇਸ਼ ਜੀ ਦੂਰ ਕਰਨਗੇ।
ਸਰ, ਪਹਿਲੇ ਤੁਸੀਂ ਦਸ ਗਣੇਸ਼ ਮਹੋਤਸਵ ਮਨਾਏ ਤਾਂ ਹੁਣ ਗਿਆਰ੍ਹਵਾਂ ਮਨਾਉਣ ਜਾ ਰਹੇ ਹੋ, ਕੀ ਨਵਾਂ ਕਰ ਰਹੇ ਹੋ?
ਅਸੀਂ ਇਸ ਵਾਰੀ ਜਿਹੜਾ ਸਭ ਤੋਂ ਪਹਿਲੇ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਬੇਜੋੜ ਕਰ ਰਹੇ ਹਾਂ। ਹਰ ਦਿਨ, ਹਰ ਟਾਈਮ ਤੇ ਹਰ ਰੋਜ਼ ਭੰਡਾਰਾ ਹੋਣਾ ਹੈ। ਪਹਿਲਾਂ ਤਾਂ ਭੰਡਾਰੇ ਦਾ ਕੰਮ ਕਰਾਂਗੇ, ਦੂਜਾ ਕੰਮ ਕਰਾਂਗੇ ਵੀ ਜਿਹੜੇ ਗਣੇਸ਼ ਜੀ ਨੇ, ਉਹਨਾਂ ਸਾਡੇ ਹਰ ਮੈਂਬਰ ਜਿਹੜੇ ਨੇ ਅੱਗੇ ਉਨੀ ਸੇਵਾ ਨਹੀਂ ਕਰਦੇ ਜਿੰਨਾ ਇਸ ਵਾਰੀ ਸਾਡੇ ਸਾਰੇ ਮੈਂਬਰਾਂ ਨੇ ਇਹ ਸਹੁੰ ਚੁੱਕੀ ਹੈ, ਪਲੈਜ ਕੀਤਾ ਹੈ ਕਿ ਅਸੀਂ ਆਪਦੇ ਤਨ, ਮਨ ਤੇ ਧਨ ਦੇ ਨਾਲ ਪੂਰਾ ਗਣੇਸ਼ ਮਹੋਤਸਵ ਨੂੰ ਕਾਮਯਾਬ ਕਰਾਂਗੇ।
ਜੀ। ਕਿੰਨੀ ਤਰੀਕ ਤੋਂ ਸਟਾਰਟ ਹੋਣ ਜਾ ਰਿਹਾ ਹੈ ਗਣੇਸ਼ ਮਹੋਤਸਵ ਇਹ?
ਸੱਤ ਤਰੀਕ ਤੋਂ ਲੈ ਕੇ ਸਤਾਰਾਂ ਤਰੀਕ ਤੱਕ।
ਅਹ ਜੈਨ ਸਾਹਿਬ, ਇੱਕ- ਇੱਕ ਵਾਰੀ ਥੋੜਾ ਚਾਨਣ ਜ਼ਰੂਰ ਪਾ ਦਿਓ ਵੀ ਕਿ ਜਿਹੜਾ ਗਣੇਸ਼ ਮਹੋਤਸਵ ਹੈ, ਕਿਸ ਤਰ੍ਹਾਂ ਮਹਾਰਾ- ਮਹਾਰਾਜ ਦੀ ਸਵਾਰੀ ਆਏਗੀ, ਅਹ ਕਿਸ ਤਰ੍ਹਾਂ ਦੇ ਪ੍ਰੋਗਰਾਮ ਲਿਖੇ ਗਏ ਨੇ ਤੇ ਕਿਸ ਕਿਸ ਤਰ੍ਹਾਂ ਦਾ ਜਿਹੜਾ ਅਗਲੇ ਦਿਨ ਬਾਈ ਦਿਨ ਜਿਹੜਾ ਪ੍ਰੋਗਰਾਮ ਰਹੇਗਾ, ਉਹ ਜ਼ਰੂਰ ਥੋੜਾ ਤੁਸੀਂ ਸ਼ੇਅਰ ਕਰ ਦਿਓ, ਕਿਉਂਕਿ ਵੀਡੀਓ ਦੇ ਜ਼ਰੀਏ ਲੋਕਾਂ ਨੂੰ ਸੁਨੇਹ ਅਹ ਸੰਦੇਸ਼ ਜਿਹੜਾ ਪਹੁੰਚਣਾ ਚਾਹੀਦਾ ਹੈ, ਕਿਉਂਕਿ ਲੋਕਾਂ ਨੂੰ ਤਾਂ ਹੀ ਉੱਥੇ ਆਗਮਨ ਹੋਏਗਾ।
ਦੇਖੋ, ਸਭ ਤੋਂ ਪਹਿਲੇ ਪੰਜ ਤਰੀਕ ਨੂੰ ਸਾਡਾ ਜਿਹੜਾ ਅਸੀਂ ਇੱਕ ਕਾਨਫਰੰਸ ਕਰ ਰਹੇ ਹਾਂ ਸ਼ਾਸਤਰੀ ਚੌਕ ਵਿੱਚ ਵੀਡੀਓ ਦੇ ਰਾਹੀਂ, ਉਹਦੇ ਨਾਲ ਸਾਰਿਆਂ ਨਾਲ ਪਹਿਲੇ ਉਹਦਾ ਮੈਸੇਜ ਆਏਗਾ।
ਜੀ। ਜੀ। ਜੀ।
ਉਸ ਤੋਂ ਬਾਅਦ ਸੱਤ ਤਰੀਕ ਨੂੰ ਐਸੇ ਮੰਦਿਰ ਤੋਂ ਹੀ ਅਸੀਂ ਬੱਪਾ ਦੀ ਸਵਾਰੀ ਲੈ ਕੇ ਗਲੀ ਚੌਧਰੀਆਂ ਪਹੁੰਚਾਂਗੇ।
ਜੀ।
ਉੱਥੇ ਸਥਾਪਨਾ ਤੋਂ ਬਾਅਦ ਆਹ ਸਾਰੇ ਪ੍ਰੋਗਰਾਮ ਜਿਹੜੇ ਨੇ, ਆਹ ਅਸੀਂ ਇਹਦੇ
ਥੋੜਾ
ਜੀ।
ਵਿੱਚ ਇੱਕ ਇੱਕ ਪ੍ਰੋਗਰਾਮ ਜਿਹੜਾ ਹੈ, ਇਹ ਮੈਂ ਇਹਦੇ ਵਿੱਚ ਲਿਖਿਆ ਹੋਇਆ ਹੈ। ਸਾਰਿਆਂ ਦਾ ਟਾਈਮ ਉਹਨਾਂ ਨਾ ਲੱਗੇ, ਇਸ ਕਰਕੇ ਮੈਂ ਤੁਹਾਨੂੰ ਇਹ ਸਾਰਾ ਪ੍ਰੋਗਰਾਮ ਇੱਕੋ ਹੀ ਵਿੱਚ ਦਿਖਾ ਰਿਹਾ।
ਵਿਸ਼ੇਸ਼ ਤੌਰ ਤੇ ਕੌਣ ਕੌਣ ਪਹੁੰਚ ਰਿਹਾ ਜੀ, ਇਹ ਵੀ ਜ਼ਰੂਰ ਦੱਸੋ।
ਵਿਸ਼ੇਸ਼ ਤੌਰ ਤੇ ਸਾਡੇ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਪ੍ਰੋਗਰਾਮ ਹੈਗੇ ਨੇ, ਸਾਡੇ ਅਰੁਣ ਰਾਏ ਜੀ ਸੱਤ ਦਸੰਬਰ ਨੂੰ ਅਰੁਣ ਰਾਧੇ ਜੀ, ਸਾਡੇ ਅੱਠ ਦਸੰਬਰ ਨੂੰ ਰਾਮ ਅੱਠ ਸਤੰਬਰ ਨੂੰ ਸ਼੍ਰੀ ਰਾਮ ਨਿਸ਼ਕਾਮ ਸੇਵਾ ਟਰਸਟ ਵਾਲੇ ਹਨੂਮਾਨ ਚਾਲੀਸਾ ਕਰਨਗੇ, ਨੌਂ ਸਤੰਬਰ ਨੂੰ ਜਲਾਲਾਬਾਦ ਜੈ ਮਾਂ ਚਿੰਤਪੁਰਨੀ ਭਜਨ ਲੰਗਰ ਸੇਵਾ, ਦਸ ਨੂੰ ਦੇਵਾਂਸ਼ ਅਨੇਜਾ ਜੀ, ਗਿਆਰਾਂ ਨੂੰ ਰਜੇਸ਼ ਸ਼ਰਮਾ ਜੀ ਅਬੋਹਰ ਤੋਂ, ਬਾਰਾਂ ਨੂੰ ਪਾਵਨ ਧਾਮ ਸ਼੍ਰੀ ਦੁਰਗਿਆਣਾ ਮੰਦਰ ਬਾਰਾਂ ਤਰੀਕ ਨੂੰ, ਤੇਰਾਂ ਤਰੀਕ ਨੂੰ ਜੈ ਮਾਂ ਚਿੰਤਪੁਰਨੀ ਜਾਗਰਣ ਲੰਗਰ ਸੁਸਾਇਟੀ, ਚੌਦਾਂ ਤਰੀਕ ਨੂੰ ਜੈ ਮਾਂ ਚਿੰਤਪੁਰਨੀ ਭਜਨ ਮੰਡਲੀ, ਪੰਦਰਾਂ ਤਰੀਕ ਨੂੰ ਸੁਰੇਸ਼ ਸੁਰਿੰਦਰ ਚੰਚਲ ਜੀ, ਸੋਲਾਂ ਤਰੀਕ ਨੂੰ ਓਮ ਦੀਪਕ ਆਰਟ ਜਲਾਲਾਬਾਦ ਵਾਲੇ, ਸਤਾਰਾਂ ਤਰੀਕ ਨੂੰ ਭਾਈ ਪ੍ਰਵੀਨ ਕਾਮਰਾ ਜੀ ਤੇ ਸੱਤ ਤੋਂ ਸਤਾਰਾਂ ਦਸੰਬਰ ਤੱਕ ਰੋਜ਼ ਸੰਕੀਰਤ ਸੰਕੀਰਤਨ ਕਰਨਗੇ ਸਾਰੇ ਮੁਕੱਦਰ ਕੇ ਸਿਕੰਦਰ ਵਾਲੇ ਅਜੇ ਜੀ ਤੇ ਨਾਲ ਉਹਨਾਂ ਦੀ ਟੀਮ।
ਜੈਨ ਸਾਹਿਬ, ਕਰਾਊਡ ਬਹੁਤ ਰਹਿੰਦਾ, ਰਸ਼ ਰਹਿੰਦਾ ਹੈ ਤੇ ਪ੍ਰਸ਼ਾਸਨ ਦੇ ਨਾਲ ਤਾਲਮੇਲ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ?
ਪ੍ਰਸ਼ਾਸਨ ਤੋਂ ਅਸੀਂ ਪਰਮਿਸ਼ਨ ਵੀ ਲਈ ਹੈ।
ਜੀ
ਪ੍ਰਸ਼ਾਸਨ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਹੈ ਕਿ ਉਹ ਪੁਲਿਸ ਦੇ ਰੂਪ ਦੇ ਵਿੱਚ, ਸਿਵਲ ਦੇ ਰੂਪ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਸਾਨੂੰ ਜ਼ਰੂਰਤ ਹੋਏਗੀ, ਉਸ ਤਰ੍ਹਾਂ ਦੀ ਉਹ ਜ਼ਰੂਰਤ ਸਾਨੂੰ ਮੁਹੱਈਆ ਕਰਾਉਣਗੇ।
ਜੀ
ਸਰ।
ਜੈਨ ਜੈਨ ਸਾਹਿਬ, ਗੱਲ ਕੀਤੀ ਜਾਵੇ ਧਾਰਮਿਕ ਪ੍ਰੋਗਰਾਮ ਹੋਣੇ ਬੜੀ ਵਧੀਆ ਗੱਲ ਹੈ, ਤੇ ਕੀ ਕੋਈ ਉਪਰਾਲਾ ਕੀਤਾ ਗਿਆ ਕਿ ਇਸ ਵਾਰੀ ਸਮਾਜ ਨੂੰ ਸੁਧਾਰਨ ਦੇ ਲਈ ਜਾਂ ਕੋਈ ਸੰਦੇਸ਼ ਇਹੋ ਜਿਹਾ ਹੋਵੇਗਾ ਜਿਹਦੇ ਵਿੱਚ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਸਮਝਾ ਸਕਦੇ ਹਾਂ ਜਾਂ ਵਾਤਾਵਰਨ ਦੇ ਪ੍ਰਤੀ ਜਾਂ ਕਿਸੇ ਹੋਰ ਦੇ ਪ੍ਰਤੀ ਕੋਈ ਮੈਸੇਜ ਹੈ ਇਸ ਤਰ੍ਹਾਂ ਦਾ?
ਵਾਤਾਵਰਨ ਦੇ ਪ੍ਰਤੀ ਪੰਜ ਤਰੀਕ ਨੂੰ ਸਾਡੇ ਖੁਸ਼ੀ ਸਾਵਨ ਸੁਖਾ ਫਾਊਂਡੇਸ਼ਨ ਵੱਲੋਂ ਪੌਦੇ ਵੰਡੇ ਜਾਣਗੇ, ਜਿਹੜਾ ਕਿ ਪ੍ਰੋਗਰਾਮ ਚੱਲ ਰਿਹਾ ਹੈ। ਤੇ ਬਾਕੀ ਜਿਹੜੇ ਸਾਡੇ ਡੇਲੀ ਦੇ ਡੇਲੀ ਜਿਹੜੇ ਦੂਜੇ ਪ੍ਰੋਗਰਾਮ ਨੇ, ਸਮਾਜ ਦੇ ਜਿਹੜੀ ਸੇਵਾ ਦੇ ਪ੍ਰੋਗਰਾਮ ਨੇ, ਉਹ ਵੀ ਸਾਡੇ ਜਿਹੜੇ ਮੈਂ ਇਹਦੇ 'ਚ ਲਿਖੇ ਨੇ, ਜਿਵੇਂ ਸਾਡਾ ਬਲੱਡ ਡੋਨੇਸ਼ਨ ਕੈਂਪ ਹੈ, ਮੇਰੂ ਹੀਲਿੰਗ ਵਾਲੇ ਸਾਡੇ ਕੋਲ ਅੱਜ ਆਏ ਨੇ, ਨਾੜੀ ਪ੍ਰੀਖਿਆ ਦਾ ਸਾਡਾ ਕੈਂਪ ਹੈਗਾ ਤੇ ਮੋਦਕ ਜਿਹੜਾ ਬਣਾਉਣਾ ਹੈ ਉਹ ਕਿਵੇਂ ਬਣਾਉਣਾ ਹੈ, ਕਿਵੇਂ ਸਿੱਖਣਾ ਹੈ, ਤੇ ਬਲੱਡ ਸ਼ੂਗਰ ਜਾਂਚ ਕੈਂਪ ਹੈਗਾ। ਇਹ ਸਾਰੇ ਪ੍ਰੋਗਰਾਮ ਜਿਹੜੇ ਨੇ ਸਾਡੇ, ਇਹਦੇ ਨਾਲ ਨਾਲ ਸੇਵਾ ਦੇ ਪ੍ਰੋਗਰਾਮ ਵੀ ਚੱਲ ਰਹੇ।
ਕੀ ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਾਂਗੇ ਵੀ ਆ ਕੇ ਗਣਪਤੀ ਬੱਪਾ ਦਾ ਆਸ਼ੀਰਵਾਦ ਲਓ, ਤਾਂ ਕਿ ਗਣਪਤੀ ਬੱਪਾ ਜਿਹੜੇ ਹੈ ਉਹ ਸੰਕਟ ਮੋਚਕ ਨੇ, ਵਿਘਨ ਹਰਤਾ ਨੇ ਤੇ ਸਾਰੇ ਦੁਨੀਆ ਦੇ ਵਿੱਚ ਜਿਹੜੇ ਵਿਘਨ ਆਏ ਹੋਏ ਨੇ ਉਹ ਸਾਰੇ ਵਿਘਨ ਦੂਰ ਕਰਨ।
ਤੇ ਗੱਲਬਾਤ ਕਰਦੇ ਹਾਂ, ਤੁਹਾਡੀ ਗੱਲਬਾਤ ਕਰਾ ਥੋੜਾ ਥੋੜਾ ਉੱਚੀ ਬੋਲੋ।
ਨੇ ਜੀ ਗਣਪਤੀ ਬੱਪਾ ਮੋਰਿਆ, ਵਿਸ਼ਾਲ ਗੁਗਲਾਨੀ ਜੀ।
ਤੁਹਾਡੀ ਪ੍ਰੋਜੈਕਟ ਚੇਅਰਮੈਨ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਲਿਖਿਆ ਗਿਆ?
ਇਸ ਵਾਰੀ ਬੜਾ ਧੂਮ-ਧਾਮ ਨਾਲ ਹੋ ਰਿਹਾ ਜੀ ਕੰਮ। ganesh utsav ਬੜਾ ਅੱਛਾ ਮਨਾਇਆ ਜਾ ਰਿਹਾ ਹੈ। ਪਿਛਲੇ ਜੋ ਮਤਲਬ ਅਸੀਂ ਮਨਾ ਰਹੇ ਸੀ, ਉਸ ਨਾਲ ਇਸ ਵਾਰੀ ਵੱਧ ਚੜ੍ਹ ਕੇ ਅਸੀਂ ਕਰ ਰਹੇ ਹਾਂ। ਇਸ ਨੂੰ ਬੜਾ ਅੱਛਾ ਸੈਲੀਬ੍ਰੇਟ ਕਰਾਂਗੇ ਤੇ ਜਿੰਨੇ ਵੀ ਜਿਹੜੇ ਸੇਵਾਦਾਰ ਨੇ, ਸਾਨੂੰ ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ। ਅਸੀਂ ਜਿੰਨੀਆਂ ਵੀ ਮੀਟਿੰਗ ਕੀਤੀਆਂ, ਸਾਰੇ ਸੇਵਾਦਾਰ ਸਾਡੀ ਇੱਕ ਆਵਾਜ਼ ਤੇ ਆ ਜਾਂਦੇ ਆ। ਅੱਜ ਵੀ ਤੁਸੀਂ ਦੇਖਿਆ, ਅਸੀਂ ਇੱਕ ਫੈਮਿਲੀ ਮੀਟਿੰਗ ਰੱਖੀ ਹੈ, ਜਿਹਦੇ ਵਿੱਚ ਫੁੱਲ ਫੈਮਲੀਜ਼ ਨਾਲ ਆਦੇ ਸੇਵਾਦਾਰ ਆਏ ਨੇ ਔਰ ਉਹ ਸਾਰਾ ਮਤਲਬ ਜਿਹੜਾ ਕੰਮ ਬਾਹਰ ਨੇ, ਆਦੇ ਡਿਊਟੀਜ਼ ਲੈ ਕੇ ਜਾ ਰਹੇ ਨੇ ਇੱਥੋਂ, ਤਾਂ ਕਿ ਜਿਹੜੇ ਗਿਆਰਾਂ ਤਰੀਕ ਨੂੰ, ਸੱਤ ਤਰੀਕ ਨੂੰ ਅਸੀਂ ਕਰ ਰਹੇ ਹਾਂ ਮਹੋਤਸਵ, ਉਹਦੇ ਵਿੱਚ ਆਦੀ ਡਿਊਟੀਜ਼ ਦੇ ਅਕੋਰਡਿੰਗ ਉਹ ਕੰਮ ਕਰਨਗੇ ਆਪਦਾ ਤੇ ਮਹੋਤਸਵ ਨੂੰ ਬੜਾ ਵਧੀਆ ਲੈ ਕੇ ਜਾਣਗੇ ਅੱਗੇ।
ਚੇਅਰਮੈਨ ਸਾਹਿਬ, ਬੜੇ ਚਿਹਰਿਆਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਹੈ, ਸੇਵਾ ਦਾ ਮੌਕਾ ਦਿੱਤਾ ਹੈ, ਕੀ ਕਾਰਨ ਹੈ? ਕੋਈ ਟੀਮ ਵਧਾਈ ਜਾ ਰਹੀ ਹੈ ਜਾਂ ਕੀ ਮੌਕਾ?
ਟੀਮ ਟੀਮ ਵਧਾਈ ਜਾ ਰਹੀ ਹੈ ਤਾਂ ਕਿ ਗਣੇਸ਼ ਉਤਸਵ ਨੂੰ ਬੜਾ ਵਧਾਇਆ ਜਾਵੇ, ਲੋਕ ਆਉਣ, ਇੱਥੇ ਆ ਕੇ ਦਰਸ਼ਨ ਕਰਨ ਤੇ ਮੂੰਹ ਮੰਗੀਆਂ ਮੁਰਾਦਾਂ ਪਾ ਕੇ ਜਾਂਦੇ ਨੇ। ਤੇ ਜਿਹੜੇ ਲੋਕ ਹੋਰ ਵੀ ਨੇ, ਕੋਈ ਮੂੰਹ ਮੰਗੀ ਮੁਰਾਦਾਂ ਪਾਉਣਾ ਚਾਹੁੰਦੇ ਨੇ, ਉਹ ਗਣੇਸ਼ ਉਤਸਵ ਤੇ ਆਉਣ ਤੇ ਝੋਲੀਆਂ ਭਰ ਕੇ ਲੈ ਕੇ ਜਾਣ।
ਹੋਰ ਕਿਸ ਤਰ੍ਹਾਂ ਦਾ ਪ੍ਰਸ਼ਾਸਨ ਨੂੰ ਕਹਿਣਾ ਚਾਹੋਗੇ, ਕਿਉਂਕਿ ਪ੍ਰਸ਼ਾਸਨ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਪ੍ਰੋਗਰਾਮ ਹੈ, ਚਾਹੇ ਉਹ ਧਾਰਮਿਕ ਹੈ ਜਾਂ ਰਾਜਨੀਤਿਕ ਹੈ, ਉਹ ਪੂਰਾ ਨਹੀਂ ਹੁੰਦਾ।
ਪ੍ਰਸ਼ਾਸ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਾਂਗੇ ਕਿ ਉੱਥੇ ਜਿੰਨੇ ਦਿਨ ਦਾ ਸਾਡਾ ਮੌਸਮ ਹੈ, ਉੱਥੇ ਮਤਲਬ ਆਪਦੀ ਸਿਕਿਉਰਿਟੀ ਦੇਣ ਤਾਂ ਕਿ ਕੋਈ ਉੱਥੇ ਹੁੱਲੜਬਾਜੀ, ਕੋਈ ਇਸ ਤਰ੍ਹਾਂ ਦਾ ਕੋਈ ਦਿੱਕਤ ਨਾ ਆਵੇ ਸਾਨੂੰ।
ਹੂੰ
ਤੇ ਬੇਨਤੀ ਕਰਾਂਗੇ ਪੂਰੀ ਉਹਨਾਂ ਨੂੰ, ਮਤਲਬ ਜ਼ਰੂਰ ਸਹਿਯੋਗ ਦੇਣ ਸਰ।
ਚੇਅਰਮੈਨ ਸਾਹਿਬ, ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲ ਵੀ ਪਾਣੀ ਦੀ ਸੇਵਾ ਚੱਲ ਰਹੀ ਸੀ, ਇਸ ਵਾਰੀ ਲਗਾਤਾਰ ਚੱਲੇਗੀ ਜਾਂ ਇਸ ਵਾਰ ਉਹ ਨਹੀਂ ਚੱਲੇਗੀ, ਕਿਉਂਕਿ ਕਈ ਪ੍ਰੋਗਰਾਮਾਂ 'ਤੇ ਪਾਣੀ ਦੀ ਫੈਸਿਲਿਟੀ ਨਹੀਂ ਹੁੰਦੀ?
ਬਿਲਕੁਲ ਡੇਲੀ ਚੱਲੇਗੀ ਜੀ। ਜਦੋਂ ਅਸੀਂ ਇੱਥੋਂ ਸ਼ੋਭਾ ਯਾਤਰਾ ਕੱਢਾਂਗੇ, ਉਦੋਂ ਇੱਥੇ ਵੀ ਹੋਏਗੀ, ਸਾਡੀ ਸ਼ੋਭਾ ਯਾਤਰਾ ਦੇ ਨਾਲ ਵੀ ਹੋਏਗੀ ਤੇ ਦਸ ਦਿਨ ਲਗਾਤਾਰ ਵੀ ਚੱਲੇਗੀ, ਸੱਤ ਤੋਂ ਸਤਾਰਾਂ।
ਹੂੰ ਲੰਗਰ ਦਾ ਲੰਗਰ ਦਾ ਕੀ ਮੈਨਿਊ ਕੋਈ ਫਾਈਨਲ ਕੀਤਾ ਗਿਆ ਜਾਂ ਦਾਲ ਫੁਲਕਾ?
ਜਿਹੜਾ ਭੰਡਾਰਾ ਹੋਏਗਾ ਡੇਲੀ ਚੱਲੇਗਾ, ਡੇਲੀ ਕੁਛ ਨਾ ਕੁਛ ਚੇਂਜ ਹੁੰਦਾ ਜਾਏਗਾ। ਮਤਲਬ ਦਾਲ ਫੁਲਕਾ ਆਇਆ, ਕੋਈ ਸਬਜ਼ੀ ਬਣ ਗਈ, ਅਗਲੇ ਦਿਨ ਕੁਛ ਹੋਰ ਚੇਂਜ ਹੋਇਆ, ਡੇਲੀ ਚੇਂਜ ਹੁੰਦਾ, ਡੇਲੀ ਹੋਏਗਾ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਡੇਲੀ ਉੱਥੋਂ ਲੰਗਰ ਆ ਕੇ ਖਾਣ।
ਸਰ, ਤੁਸੀਂ ਸਾਰੇ ਜੀ ਦੱਸਦੇ, ਪਿਛਲੀ ਵਾਰੀ ਤੁਹਾਡੇ ਵੱਲੋਂ ਇੱਕ ਸ਼ੋਭਾ ਯਾਤਰਾ ਤੇ ਬੈਂਡ ਰੱਖਿਆ ਗਿਆ ਸੀ ਨਵਾਂ, ਤਾਂ ਇਸ ਵਾਰੀ ਕੀ ਜਿਹੜਾ ਕਿ ਨਵਾਂ ਲਿਆਂਦਾ ਗਿਆ?
ਇਸ ਵਾਰੀ ਵੀ ਕੁਛ ਮਤਲਬ ਐਕਸਟਰਾ ਹੀ ਕਰ ਰਹੇ ਹਾਂ, ਉਹ ਵੀ ਮਤਲਬ ਤੁਹਾਨੂੰ ਆਏਗਾ ਸਾਹਮਣੇ ਤੁਹਾਡੇ ਸਰਪ੍ਰਾਈਜ਼ ਜਿਹੜਾ ਤੁਹਾਨੂੰ ਦਿਖਾਈ ਦੇਗਾ।
ਜੀ।
ਮਤਲਬ ਬੜਾ ਅੱਛਾ ਬੈਂਡ ਲੈ ਕੇ ਆ ਰਿਹਾ ਨਵਾਂ ਵਧੀਆ। ਔਰ ਇਹਦੇ ਵਿੱਚ ਅਸੀਂ ਕੁਛ ਦੋ ਇੱਕ ਬੈਂਡ ਅਸੀਂ ਜਿਹੜੇ ਸਪੈਸ਼ਲ ਇਹਦੇ ਵਿੱਚ ਕੀ ਹੈ, ਸਕੂਲ ਦੇ ਬੱਚਿਆਂ ਨੂੰ ਅਸੀਂ ਅੱਗੇ ਲੈ ਕੇ ਆ ਰਹੇ ਹਾਂ।
ਤਾਂ
ਜੀ।
ਦੋ ਸਕੂਲ ਦੇ ਜਿਹੜੇ ਬੱਚੇ ਆਉਣਗੇ, ਇੱਕ ਚਨੱਕਿਆ ਮੰਡਾ ਸਕੂਲ, ਇੱਕ ਹੈਰੀਟੇਜ ਦੇ, ਜਿਹਦੇ ਵਿੱਚ ਬੱਚੇ ਬੈਂਡ ਦੇ ਦੂਸਰੇ ਨਾਲ ਅੰਦਰ ਸਕੇਟਿੰਗ ਦੇ ਨਾਲ ਮਤਲਬ ਝੰਡੇ ਲੈ ਲੈ ਕੇ ਅੱਗੇ ਚੱਲਣਗੇ ਸਾਡੇ ਨਾਲ।
ਜੀ, ਧੰਨਵਾਦ।
ਕੋਈ ਲੰਗਰ ਦਾ ਪ੍ਰਭਾਰੀ ਵੀ ਲਗਾਇਆ ਗਿਆ?
ਲੰਗਰ ਤੇ ਹਾਂਜੀ ਹਾਂਜੀ
ਲੰਗਰ ਪ੍ਰਭਾਰੀ ਨਿਯੁਕਤ ਕੀਤੇ ਗਏ ਨੇ, ਕੌਣ ਕੌਣ ਨੇ?
ਟੀਮ ਹੈ ਕਾਫੀ ਸਾਰੇ ਹੈ, ਮਤਲਬ ਜਿੰਨੇ ਸਾਰੇ ਕਾਫੀ ਮੈਂਬਰ ਸਾਰਿਆਂ ਨੇ ਸਹਿਯੋਗ ਦੇ ਰਹੇ ਉਹਦੇ ਵਿੱਚ।
ਸ਼ੁਕ ਠੀਕ ਹੈ ਜੀ, ਤਾਂ ਗੱਲਬਾਤ ਕਰਾਣੇ ਆ ਤੁਹਾਨੂੰ ਰਕੇਸ਼ ਭਟੇਜਾ ਜੀ ਦੇ ਨਾਲ। ਨਾਮ ਦੇ ਮੁਹਤਾਜ ਨਹੀਂ ਗਏ, ਕਿਉਂਕਿ ਗਣਪਤੀ ਬਾਬਾ ਦੀ ਸੇਵਾ ਕਰਦੇ ਕਰਦੇ ਮੇਰੇ ਖਿਆਲ ਵੀ ਰਕੇਸ਼ ਭਟੇਜਾ ਹੀ ਰਕੇਸ਼ ਭਟੇਜਾ ਹੋਰੀ ਸਾਰੇ ਫਾਜ਼ਿਲਕਾ ਦੇ ਵਿੱਚ, ਤੇ ਲੋਕਾਂ ਨੂੰ ਉਮੀਦ ਵੀ ਹੈ ਕਿ ਜੇ ਬਹੁਤ ਵਧੀਆ ਪ੍ਰੋਗਰਾਮ ਸਾਫ ਸੁਥਰਾ ਤੇ ਮਤਲਬ ਜਾਣਾ ਹੈ ਤਾਂ ਰਕੇਸ਼ ਭਟੇਜਾ ਹੀ ਦੇ। ਹਾਲੇ ਕਿ ਚਲੋ ਚੌਧਰੀਆਂ ਵਾਲੀ ਗਲੀ ਦਾ ਮਸ਼ਹੂਰ ਹੈ। ਤੇ ਹਾਂਜੀ ਭਟੇਜਾ ਸਾਹਿਬ, ਫਿਰ
ਪਹਿਲਾਂ ਤਾਂ ਜੀ ਸਾਜਨ ਜੀ ਜਿਹੜੇ ਮੇਰੇ ਪਰਮ ਮਿੱਤਰ ਨੇ, ਇਹ ਗੱਲ ਕਹਿ ਰਹੇ ਨੇ ਪਠੇਜਾ ਜੀ, ਨਾ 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 ਜੀ, ਜੋ ਕਰਨ ਕਰਾਉਣ ਵਾਲਾ ਨਾ ਜੀ ਉਹ ਬੱਪਾ ਨੇ। ਇੱਕ ਤਿਨਕੇ ਭਰ ਦੀ ਸਾਡੀ ਔਕਾਤ ਨਹੀਂ ਹੈਗੀ ਵੀ ਅਸੀਂ ਕੁਝ ਕਰ ਜਾਈਏ ਔਰ ਵਡਿਆਈਆਂ ਜੇ ਕਰਨੀਆਂ ਨੇ ਤਾਂ ਉਸ ਬੱਪਾ ਦੀ ਅਸੀਂ ਕਰ ਰਹੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨੇ ਅੱਛੇ ਪਰਿਵਾਰਾਂ ਨਾਲ ਜੋੜ ਦਿੱਤਾ, ਅੱਛੇ ਇੰਨੇ ਅੱਛੀ ਸਾਡੀ ਕਮੇਟੀ ਪੂਰੀ ਅੱਜ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਅੱਸੀ ਨੱਬੇ ਬੰਦਿਆਂ ਦੇ।
ਜੀ।
ਇਹ ਬੱਪਾ ਦੀ ਕਿਰਪਾ ਹੈ, ਪਰ ਉਸ ਕਿਰਪਾ ਤੋਂ ਬਿਨਾਂ ਇੱਕ ਕਿਨਕਾ ਹੀ ਨਹੀਂ ਹਿਲ ਸਕਦਾ। ਔਰ ਮੈਂ ਤੁਹਾਨੂੰ ਆ ਕੀ ਸਾਡਾ ਪ੍ਰੋਗਰਾਮ ਪੂਰਾ ਰੂਬਰੂ ਕਰਾਉਣ ਜਾ ਰਿਹਾ ਵੀ ਸ਼ੋਭਾ ਯਾਤਰਾ ਕਹਿੰਦੇ ਨੇ ਵੀ ਹਰੇਕ ਮਹੋਤਸਵ ਦੀ ਪਹਿਲੀ ਚੀਜ਼ ਹੁੰਦੀ ਹੈ ਸ਼ੋਭਾ ਯਾਤਰਾ। ਔਰ ਉਸ ਸ਼ੋਭਾ ਯਾਤਰਾ ਨੂੰ ਅਸੀਂ ਕੀ ਐਸ ਕੀ ਕਰ ਰਹੇ ਹਾਂ। ਸਭ ਤੋਂ ਪਹਿਲਾਂ ਜੀ, ਸਭ ਤੋਂ ਪਹਿਲਾਂ ਸਾਡੀ ਸ਼ੋਭਾ ਯਾਤਰਾ ਦੇ ਵਿੱਚ ਵੀ ਸਾਡਾ ਇੱਕ ਡਰੈਸ ਕੋਡ ਹੈ ਪੀਲੇ ਕੁੜਤੇ ਔਰ ਗਲੇ ਦੇ ਵਿੱਚ ਸਾਡੇ ਨੇ ਮੈਰੂਨ ਕਲਰ ਦਾ ਦੁਪੱਟਾ।
ਜੀ ਜੀ।
ਔਰ ਅਸੀਂ ਸੇਮ ਪਹਿਲਾਂ ਉਸ ਬੱਪਾ ਬਾਰੇ ਸੋਚਿਆ ਸੀ, ਬੱਪਾ ਨੂੰ ਧਿਆਇਆ ਔਰ ਉਹਨਾਂ ਦੇ ਸੇਮ ਵਸਤਰ ਅਸੀਂ ਪਵਾ ਕੇ ਔਰ ਪੂਰਾ ਪਗੜੀ ਹੋਵੇ, ਮੈਰੂਨ ਕਲਰ ਦੀ ਪਗੜੀ ਹੋਏਗੀ। ਫਿਰ ਉਸ ਤੋਂ ਬਾਅਦ ਸਾਡੇ ਕੁੜਤੇ ਸਵੀਜੇ ਨੇ, ਪਹਿਲਾਂ ਉਹਨਾਂ ਦੀ ਡਰੈਸ ਸਵੀਜੀ ਹੈ। ਇਹ ਸੀ ਪਹਿਲਾ ਸਭ ਤੋਂ ਵੱਡਾ ਅਟਰੈਕਸ਼ਨ। ਜੋ ਤੁਸੀਂ ਆਓਗੇ ਦਰਬਾਰ ਦੇ ਵਿੱਚ, ਦਰਬਾਰ ਦੇ ਵਿੱਚ ਆਓਗੇ ਤਾਂ ਤੁਹਾਨੂੰ ਨਜ਼ਰ ਆਏਗਾ ਨੇ ਬੱਪਾ ਦਾ ਪੂਰਾ ਦੇ ਪੂਰਾ। ਔਰ ਦੂਸਰਾ ਸਾਡਾ ਦਾ ਹੈਰੀਟੇਜ ਫਾਜ਼ਿਲਕਾ ਸਕੂਲ ਦੇ ਵੱਲੋਂ ਪੰਦਰਾਂ ਬੱਚੇ ਜਿਹੜੇ ਸਨਾਤਨੀ ਧਰਮ ਦੇ ਝੰਡੇ ਲੈ ਕੇ ਸਭ ਤੋਂ ਪਹਿਲਾਂ ਸਾਡੇ ਸ਼ੋਭਾ ਯਾਤਰਾ ਵਿੱਚ ਚੱਲਣਗੇ। ਔਰ ਦੂਸਰਾ ਤੀਸਰਾ ਚਨਕਿਆ ਮਾਡਲ ਸਕੂਲ ਦਾ ਆਰਮੀ ਬੈਂਡ, ਜਿਵੇਂ ਆਰਮੀ ਬੈਂਡ ਵੱਜਦਾ ਉਵੇਂ ਹੀ ਸੇਮ ਟੂ ਸੇਮ ਬੈਂਡ ਵਜਾਉਂਦੇ ਹੋਏ ਬੱਪਾ ਦਾ ਆਗਮਨ ਕਰਨਗੇ, ਉਹ ਵੇਖਣ ਵਾਲਾ ਹੋਏਗਾ। ਔਰ ਸਾਰੇ ਫਾਜ਼ਿਲਕਾ ਨੂੰ ਅਪੀਲ ਹੈ, ਇਹ ਸਾਡੀ ਸ਼ੋਭਾ ਯਾਤਰਾ ਜਿਹੜੀ ਸਵੇਰੇ ਸਵਾ ਅੱਠ ਵਜੇ ਸਿੱਧ ਸ਼੍ਰੀ ਦੁਰਗਿਆਣਾ ਮੰਦਿਰ ਤੋਂ ਚੱਲੇਗੀ। ਔਰ ਐਤਕੀ ਮੈਂ ਤੁਹਾਨੂੰ ਇੱਕ ਹੋਰ ਚੀਜ਼ ਰੂਬਰੂ ਕਰਾ ਰਿਹਾ, ਜਿਹੜੇ ਮੇਰੇ ਮਿੱਤਰ ਸਾਜਨ, ਸਾਡੇ ਸਾਜਨ ਜੀ, ਸਾਜਨ ਤੁਸੀਂ ਇੱਥੇ ਆਓ, ਮੈਂ ਤੁਹਾਨੂੰ ਇੱਕ ਰੂਬਰੂ ਕਰਾਣਾ। ਸਾਡਾ ਮਿੱਤਰ ਹੈ, ਸਾਡਾ ਮਿੱਤਰ ਮੰਡਲੀ ਦਾ ਮੈਂਬਰ ਹੈ, ਔਰ ਇਹਦੀ ਬਦੌਲਤ ਇਹਨੇ ਇੱਕ ਜੈਪੁਰ ਤੋਂ ਜੈਪੁਰ ਤੋਂ ਭਾਜੀ ਰਾਜਸਥਾਨੀ ਧਮਾਲ ਗਰੁੱਪ ਜਿਹੜਾ ਰਾਜਸਥਾਨੀ ਦੇ ਵਿੱਚ ਬੱਪਾ ਦਾ ਆਗਮਨ ਕਰਾਏਗਾ। ਤੁਸੀਂ ਰਾਜਸਥਾਨ ਰਜਵਾੜੇ ਦੇਖੇ ਨੇ ਔਰ ਇੱਥੇ ਆ ਕੇ ਫਾਜ਼ਿਲਕਾ ਦੇ ਵਿੱਚ ਉਹ ਧਮਾਲ ਮਚਾਉਣ ਜਾ ਰਹੇ ਨੇ। ਔਰ ਜਿੱਥੇ ਉਹ ਧਮਾਲ ਮਚਾਉਣਗੇ ਉੱਥੇ ਮੇਰੇ ਖਿਆਲ ਨਾਲ ਫਾਜ਼ਿਲਕਾ ਦਾ ਲੰਘਦਾ ਹੋਇਆ ਕੋਈ ਵੀ, ਚਾਹੇ ਉਹ ਲੇਡੀਜ਼ ਹੈ, ਚਾਹੇ ਉਹ ਕੋਈ ਬੰਦਾ ਹੈ, ਚਾਹੇ ਬੱਚਾ ਹੈ, ਉਹਨੂੰ ਦੇਖੇ ਬਿਨਾਂ ਨਹੀਂ ਰੁਕ ਸਕੇਗਾ। ਤਾਂ ਸਾਜਨ ਜੀ ਦੀ ਇਹ ਬਦੌਲਤ ਉਹ ਧਮਾਲ ਗਰੁੱਪ ਸਾਡੇ ਪਹਿਲਾਂ ਪਹਿਲਾਂ ਆਏਗਾ ਔਰ ਵੇਖਣ ਵਾਲਾ ਹੋਏਗਾ। ਔਰ ਸਭ ਤੋਂ ਵੱਡੀ ਜਿਹੜੀ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਜੀ ਵੀ ਗਿਆਰਾਂ ਤਰੀਕ ਨੂੰ ਅਸੀਂ ਫੈਸਲਾ ਕੀਤਾ ਜੀ ਦੋ ਦੋ ਜ਼ਰੂਰਤਮੰਦ ਪਰਿਵਾਰਾਂ ਦੇ ਅਸੀਂ ਵਿਆਹ ਕਰਾਉਣੇ ਨੇ। ਔਰ ਸਾਡੇ ਮੰਚ ਤੇ ਨਾ ਜੀ ਉਹ ਗਿਆਰਾਂ ਸਤੰਬਰ ਦਿਨ ਬੁੱਧਵਾਰ ਬੱਪਾ ਦਾ ਵਾਰ ਹੈ, ਐਸੇ ਮੰਚ ਤੇ ਉਵੇਂ ਬਰਾਤ ਆਏਗੀ, ਐਸੇ ਮੰਚ ਤੇ ਢੋਲ ਨਗਾੜੇ ਵੱਜਣਗੇ ਔਰ ਐਸੇ ਮੰਚ ਤੇ ਪੂਰੇ ਮੰਤਰ ਦੇ ਨਾਲ ਫੇਰੇ ਹੋਣਗੇ। ਔਰ ਸਾਡੇ ਵਾਸਤੇ ਬੜੀ ਸੁਭਾਗਿਆ ਦੀ ਗੱਲ ਹੈ, ਰਿੱਧੀ ਸਿੱਧੀ ਗਣੇਸ਼ ਵੈਲਫੇਅਰ ਸੁਸਾਇਟੀ ਵੱਲੇ ਬੜੇ ਸੁਭਾਗਿਆ ਦੀ ਗੱਲ ਹੈ ਵੀ ਦੋ ਅਸੀਂ ਪਰਿਵਾਰਾਂ ਦੇ ਵਿਆਹ ਕਰਾ ਰਹੇ ਹਾਂ ਔਰ ਸਾਡੇ ਵਾਸਤੇ ਬੜੀ ਫਖਰ ਦੀ ਗੱਲ ਹੈ। ਔਰ ਤੀਸਰਾ ਸਭ ਤੋਂ ਵੱਡਾ, ਪੰਦਰਾਂ ਤਰੀਕ ਸਾਡੇ ਵਾਸਤੇ ਬੜੀ ਮਹਾਨ ਤਰੀਕ ਹੈ, ਬਲੱਡ ਡੋਨੇਸ਼ਨ ਕੈਂਪ ਸਾਡਾ ਜੀ। ਉਸ ਤਰੀਕ ਨੂੰ ਬਲੱਡ ਡੋਨੇਸ਼ਨ ਕੈਂਪ ਸਵੇਰੇ ਲੱਗੇਗਾ। ਤੇ ਨਾਲ ਮੈਂ ਤੁਹਾਨੂੰ ਰੂਬਰੂ ਕਰਾਉਣ ਜਾ ਰਿਹਾ ਜਿਹੜੇ ਤੁਹਾਡੇ ਕਹਿੰਦੇ ਨੇ ਸਾਰੇ ਦੇ ਸਾਰੇ ਦੁੱਖ ਕੱਟਣ ਵਾਸਤੇ ਵਿਘਨ ਹਰਤਾ ਬੱਪਾ ਨੂੰ ਕਿਹਾ ਜਾਂਦਾ ਹੈ। ਔਰ ਬੜਾ ਅੱਛਾ ਪ੍ਰੋਜੈਕਟ ਸਾਡੇ ਨਾਲ ਅੱਜ ਐਤਕੀ ਮਿਲ ਕੇ ਕਰ ਰਹੇ ਨੇ ਮੈਡਮ ਵਿਧੀ ਪੁਜਾਰਾ ਜੀ, ਜਿਨ੍ਹਾਂ ਦਾ ਸ਼੍ਰੀ ਸ਼੍ਰੀ ਮੀਰੂ ਚਿਕਿਤਸਾ ਦੇ ਨਾਮ ਤੇ ਚੱਲਦਾ ਹੈ, ਔਰ ਮੈਂ ਉਹਨਾਂ ਦੇ ਨਾਮ ਤੁਹਾਨੂੰ ਰੂਬਰੂ ਕਰਾ ਰਿਹਾ। ਤੇ ਹੋਰ ਪੰਦਰਾਂ ਤਰੀਕ ਸ਼ਾਮ ਨੂੰ ਲੇਡੀਜ਼ ਵਾਸਤੇ ਬੜੀ ਅੱਛੀ ਅੱਛਾ ਕੰਸੈਪਟ ਵੀ, ਆਦੇ ਹੱਥਾਂ ਨਾਲ ਤੁਸੀਂ ਮੋਦਕ ਬਣਾਓ ਔਰ ਅਗਲੇ ਦਿਨ ਬੱਪਾ ਨੂੰ ਤੁਸੀਂ ਆਦੇ ਹੱਥਾਂ ਨਾਲ ਬਣਾ- ਬਣਿਆ ਹੋਇਆ ਮੋਦਕ ਤੁਸੀਂ ਭੋਗ ਲਗਾਓ। ਔਰ ਸਾਰੀ ਡਿਟੇਲ ਤੁਹਾਨੂੰ ਦੇਣ ਆ ਰਹੇ ਨੇ ਸਾਡੇ ਵਿਧੀ ਭਾਬੀ ਜੀ।
ਸਰ, ਤੁਸੀਂ ਸਾਰੀ ਚੀਜ਼ ਦੱਸਤੀ ਸ਼ੋਭਾ ਯਾਤਰਾ ਦੀ, ਟਾਈਮਿੰਗ ਤਾਂ ਦੱਸੀ ਨਹੀਂ।
ਟਾਈਮ ਸਰ, ਸਿੱਧ ਸ਼੍ਰੀ ਦੁਰਗਿਆਣਾ ਮੰਦਿਰ ਤੋਂ ਸਵਾ ਅੱਠ ਵਜੇ ਸਵੇਰੇ ਅਸੀਂ ਤੁਹਾਡੀ ਵੇਟ ਕਰਾਂਗੇ ਔਰ ਦੇਖਣ ਜੋਗੇ ਹੋਣਗੀਆਂ ਸਕੇਟਿੰਗ ਕਰਦੇ ਹੋਏ ਬੱਚੇ ਔਰ ਬੈਂਡ ਵਾਲੇ ਬੱਚੇ ਔਰ ਸਪੈਸ਼ਲ ਸਾਡੇ ਸਾਜਨ ਜੀ ਵੱਲੋਂ ਜਿਹੜਾ ਗਰੁੱਪ ਆ ਰਿਹਾ ਫਾਜ਼ਿਲਕਾ ਦੇ ਵਿੱਚ ਬੱਪਾ ਦੀ ਕਿਰਪਾ ਦੇ ਨਾਲ ਤਹਿਲਕਾ ਮਚਾਉਣ ਵਾਲੇ ਨੇ।
ਜੀ। ਜੀ।
ਤਾਂ ਸਾਰੇ ਫਾਜ਼ਿਲਕਾ ਦੇ ਵਾਸੀਆਂ ਨੂੰ ਅਸੀਂ ਨਿਵੇਦਨ ਕਰਨੇ ਆ ਵੀ ਬੱਪਾ ਨੇ ਬੜੀ ਕਿਰਪਾ ਲੁੱਕ ਦੇ ਵਿੱਚ ਬੱਪਾ ਦਾ ਆਗਮਨ। ਔਰ ਹੁਣ ਤੁਹਾਨੂੰ ਮਿਲਾ ਰਹੇ ਨੇ ਸਾਡੇ ਵਿਧੀ ਭਾਬੀ ਨਾਲ ਜਿਹੜੇ ਲੈ ਕੇ ਆ ਰਹੇ ਨੇ। ਆਓ ਭਾਬੀ ਜੀ।
ਹਾਂਜੀ ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਤੁਸੀਂ ਇੱਥੇ ਆ ਰਹੇ ਹੋ, ਪਹੁੰਚ ਰਹੇ ਹੋ, ਕਿੰਨੀ ਤਰੀਕ ਨੂੰ ਪਹੁੰਚ ਰਹੇ ਹੋ, ਸਾਰੀ ਜਾਣਕਾਰੀ ਦਿਓ।
ਸਭ ਤੋਂ ਪਹਿਲੇ ਮੈਂ ਰਿੱਧੀ ਸਿੱਧੀ ਵੈਲਫੇਅਰ ਸੋਸਾਇਟੀ ਦਾ ਤੇ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਇਸ ਪਲੇਟਫਾਰਮ ਤੇ ਮੌਕਾ ਦਿੱਤਾ ਗਿਆ। ਅ, ਗਣਪਤੀ ਬੱਪਾ ਬਲ, ਵਿੱਦਿਆ ਤੇ ਬੁੱਧੀ ਦੇ ਪ੍ਰਦਾਇਕ ਨੇ। ਉਹਨਾਂ ਦੀ ਕਿਰਪਾ ਨਾਲ ਤੇ ਮੇਰੇ ਗੁਰੂਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਦੀ ਕਿਰਪਾ ਨਾਲ ਅੱਜ ਮੈਂ ਇੱਕ ਹੀਲਰ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਖੜੀ ਹੈਗੀ ਹਾਂ। ਉਹਨਾਂ ਨੇ ਮੈਨੂੰ ਇੱਕ ਇਹੋ ਜਿਹੀ ਅਨੋਖੀ ਚਿਕਿਤਸਾ ਨਾਲ ਰੂਬਰੂ ਤੇ ਮੈਨੂੰ ਮੌਕਾ ਦਿੱਤਾ ਹੈ ਲੋਕਾਂ ਨੂੰ ਐਕਸਪੀਰੀਅੰਸ ਕਰਵਾਉਣ ਦਾ, ਕਿਉਂਕਿ ਇਹ ਚੀਜ਼ ਜੜ ਤੋਂ ਤੁਹਾਡੀ ਹਰ ਇੱਕ ਚੀਜ਼ ਦਾ, ਫਿਜ਼ੀਕਲ, ਇਮੋਸ਼ਨਲ, ਮੈਂਟਲ, ਜੋ ਵੀ ਤੁਹਾਡੀ ਡਿਜ਼ੀਜ਼ਸ ਨੇ, ਸਿਰਫ ਟੱਚ ਦੇ ਦੁਆਰਾ ਠੀਕ ਹੋ ਸਕਦਾ ਬਿਨਾਂ ਦਵਾਈ।
ਜੀ, ਤਾਂ ਕੀ ਕਹਿਣਾ ਚਾਹੋਗੇ ਫਾਜ਼ਿਲਕਾ ਵਾਸੀਆਂ ਨੂੰ, ਕੀ ਅਪੀਲ ਕਰੋਗੇ?
ਸਭ ਤੋਂ ਜ਼ਿਆਦਾ ਮੈਂ ਇਹ ਅਪੀਲ ਕਰਨਾ ਚਾਹਾਂਗੀ ਕਿ ਇਸ ਗਣਪਤੀ ਮਹੋਤਸਵ ਦੇ ਥਰੂ ਤੁਸੀਂ ਨਾ ਸਿਰਫ ਇੱਕ ਆਪਣੇ ਆਪ ਨੂੰ ਧਿਆਨ, ਗਿਆਨ ਤੇ ਇੱਕ ਅਵੇਅਰਨੈਸ ਨਾਲ ਜੋੜੋ ਕਿ ਸਾਡੇ ਸਰੀਰ ਵਿੱਚ ਬਿਮਾਰੀ ਕਿਉਂ ਹੈ, ਕਿਉਂਕਿ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਐਸੈਟ, ਖਜ਼ਾਨਾ ਆਪਣੀ ਹੈਲਥ ਹੈ।
ਜੀ।
ਇਹਦੇ ਬਿਨਾਂ ਨਾ ਤਾਂ ਆਪਣਾ ਸੁੱਖ ਹੈ, ਨਾ ਜੀਵਨ ਹੈ ਔਰ ਨਾ ਆਪਾਂ ਕਿਸੇ ਚੀਜ਼ ਨੂੰ ਇੰਜੋਏ ਕਰ ਸਕਦੇ ਹਾਂ। ਸੋ ਮੈਂ ਇਸ ਚੀਜ਼ ਨੂੰ ਹੈਲਥ ਦੇ ਨਾਲ ਜੋੜਦੇ ਹੋਏ ਤੇ ਆਪਣੀ ਸਭ ਤੋਂ ਜ਼ਿਆਦਾ ਲੋਕ ਜੋ ਮਾਨਸਿਕ ਬਿਮਾਰੀਆਂ ਨਾਲ ਅੱਜ ਤੋਂ ਜ਼ਿਆਦਾ ਗ੍ਰਸਿਤ ਨੇ ਤੇ ਉਹਦੇ ਕਰਕੇ ਹੀ ਸਾਰੀ ਦੁਨੀਆ ਬਹੁਤ ਕੁਝ ਹੁੰਦੇ ਵੀ ਕੁਝ ਵੀ ਇੰਜੋਏ ਨਹੀਂ ਕਰ ਪਾ ਰਹੇ। ਤਾਂ ਮੈਨੂੰ ਇਹ ਲੱਗਦਾ ਹੈ ਕਿ ਇਹ ਬਹੁਤ ਜ਼ਰੂਰੀ ਚੀਜ਼ ਹੈ ਜੋ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਕਿ ਦੋ ਸੌ ਸਾਲ ਪੁਰਾਣੀ ਜੋ ਚਿਕਿਤਸਾ ਹੈ, ਜੋ ਅੱਜ ਮੇਰੇ ਗੁਰੂਦੇਵ ਨੇ ਜੋ ਮੈਨੂੰ ਸਿਖਾਈ ਹੈ, ਤਾਂ ਮੈਂ ਇਹ ਤੁਹਾਡੀ ਸੇਵਾ ਦੇ ਨਾਲ ਪ੍ਰੈਜ਼ੈਂਟ ਕਰਾਂ।
ਜੀ ਇੱਕ
ਮੈਡਮ, ਕਹਿੰਦੇ ਨੇ ਕਿ ਨਿਰੋਗ ਸਰੀਰ ਦੇ ਵਿੱਚ ਪਰਮਾਤਮਾ ਵਾਸ ਕਰਦਾ ਹੈ, ਕੀ ਕੁਛ ਹੈ ਜਾਂ ਸੱਚ ਹੈ?
ਜੀ ਜੀ, ਬਿਲਕੁਲ ਸੱਚ ਹੈ, ਕਿਉਂਕਿ ਕਹਿੰਦੇ ਨੇ ਨਾ, ਇੱਕ ਸਲੇਟ ਦੇ ਉੱਪਰ ਜਦੋਂ ਤੱਕ ਆਪਾਂ ਲਿਖੀ ਜਾਵਾਂਗੇ, ਉਹਨੂੰ ਸਾਫ਼ ਨਹੀਂ ਕਰਾਂਗੇ, ਜਾਂ ਇੱਕ ਬੋਲ ਭਰਿਆ ਹੋਇਆ ਆਲਰੇਡੀ, ਉਹਦੇ ਵਿੱਚ ਤੁਸੀਂ ਕੀ ਪਾ ਸਕਦੇ ਹੋ? ਜਦ ਤੱਕ ਉਹ ਖਾਲੀ ਨਹੀਂ ਹੋਏਗਾ, ਇਰੇਜ਼ ਨਹੀਂ ਹੋਏਗਾ, ਤੁਹਾਡੇ ਇੰਪ੍ਰੈਸ਼ਨ ਜੋ ਪਾਸਟ ਨੇ, ਨੈਗੇਟਿਵ ਥਿੰਗਸ ਨੇ, ਤੁਸੀਂ ਕਿਹੋ ਜਿਹੇ ਲੋਕਾਂ ਨਾਲ ਬੈਠਦੇ ਹੋ, ਕਿਹੋ ਜਿਹੀ ਤੁਹਾਡੀ ਸੁਸਾਇਟੀ ਹੈ, ਕਿਹੋ ਜਿਹਾ ਤੁਹਾਡਾ ਖਾਣਾ ਪੀਣਾ ਹੈ, ਇਹ ਸਭ ਮੈਟਰ ਕਰਦਾ ਹੈ। ਸੋ ਧਿਆਨ ਨਾਲ ਤੁਸੀਂ ਮੈਡੀਟੇਸ਼ਨ ਨਾਲ ਤੇ ਸਪਿਰਚੁਅਲ ਹੀਲਿੰਗਸ ਨਾਲ ਤੁਸੀਂ ਆਪਣੇ ਆਪ ਨੂੰ ਸਾਰੀ ਚੀਜ਼ਾਂ ਤੋਂ ਮੁਕਤ ਕਰ ਸਕਦੇ ਹੋ ਤੇ ਇੱਕ happy and happening life present moment ਵਿੱਚ ਹੈ, ਜੋ ਨਾ ਪਾਸਟ ਵਿੱਚ ਹੈ ਨਾ ਫਿਊਚਰ ਵਿੱਚ। ਸੋ ਇੱਕ ਬਹੁਤ ਵੱਡੀ ਇਨਫੋਰਮੇਸ਼ਨ ਹੈ ਜੋ ਬੈਂਗਲੌਰ ਤੋਂ ਮੈਨੂੰ ਸਿੱਖਣ ਦਾ ਮੌਕਾ ਮਿਲਿਆ ਤੇ ਜੋ ਕਿ ਅੱਠ ਤੋਂ ਦਸ ਡਿਸਟ੍ਰਿਕਟਸ ਦੇ ਅੰਦਰ ਇਹਦਾ ਇੰਟਰੋਡਕਸ਼ਨ ਹੋ
ਜੀ।
ਸਾਡੇ ਦਰਸ਼ਕਾਂ ਦੇ ਜ਼ਰੀਏ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਵੇਖ ਰਹੇ ਨੇ ਸਾਨੂੰ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਇਹ ਕਹਿਣਾ ਚਾਹਾਂਗੀ ਕਿ ਇਸ ਗਣਪਤੀ ਮਹੋਤਸਵ ਨੂੰ ਜੋ ਰਿਧੀ ਸਿੱਧੀ ਵੈਲਫੇਅਰ ਸੋਸਾਇਟੀ ਦੀ ਤਰਫੋਂ ਇੰਨਾ ਜ਼ਿਆਦਾ ਐਫਰਟਸ ਨਾਲ ਕੀਤਾ ਜਾ ਰਿਹਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਸਾਡੇ ਨਾਲ ਜੁੜਨ ਤੇ ਇਸ ਕੈਂਪ ਨੂੰ ਜੋ ਪੰਦਰਾਂ ਤਾਰੀਖ ਨੂੰ ਮੇਰਾ ਲੱਗਣ ਜਾ ਰਿਹਾ ਹੈ, ਕਿ ਇਸ ਇਨਫੋਰਮੇਸ਼ਨ ਨੂੰ ਆਪਣੀ ਲਾਈਫ ਦੇ ਅੰਦਰ ਇੱਕ ਮੌਕਾ ਦਿਓ, ਐਕਸਪੀਰੀਅੰਸ ਦਿਓ ਕਿ ਭਗਵਾਨ ਤੁਹਾਡੇ ਲਈ ਤਿਆਰ ਬੈਠੇ ਨੇ, ਲੇਕਿਨ ਤੁਸੀਂ ਹੀ ਉਹਨੂੰ ਮਨ ਨਾਲ ਨਹੀਂ ਪੁਕਾਰ ਰਹੇ, ਜੋ ਤੁਹਾਡੀ ਹੈਲਪ ਹੈਲਪ ਕਰਨ ਨੂੰ ਤਿਆਰ ਨੇ ਕਿਸੇ ਵੀ ਰੂਪ ਵਿੱਚ।
ਜੀ।
ਕੋਈ ਜਰੀਆ ਬਣਦਾ ਹੈ, ਸ਼ਾਇਦ ਅਸੀਂ ਹੋ ਸਕਦੇ ਹਾਂ। ਸੋ
ਕੋਈ ਏਜ ਫੈਕਟਰ ਰੱਖਿਆ ਜੀ?
ਨੋ, ਬੱਚੇ ਤੋਂ ਲੈ ਕੇ ਐਂਡਲੈਸ।
ਕੋਈ ਵੀ ਆ ਸਕਦਾ।
ਫੋਕਸ, ਕੋਈ ਵੀ ਬੱਚਾ ਮਿਸਗਾਈਡਡ ਹੈ, ਅੱਜ ਕਾਉਂਸਲਿੰਗ ਲੋਕ ਕਿੰਨੀ ਜਗ੍ਹਾ ਕਰਵਾ ਕੇ ਵੱਡੀ ਵੱਡੀ ਸਿਟੀਜ਼ ਲੱਖੋਂ ਕਰੋੜੋਂ ਰੁਪਇਆ ਇਸ ਚੀਜ਼ ਉੱਪਰ ਖਰਚ ਕਰ ਰਹੇ ਨੇ ਕਿ ਬੱਚੇ ਛੋਟੇ ਛੋਟੇ ਏਜ ਦੇ ਮੋਬਾਈਲ ਨਾਲ ਆਪਣੇ ਰਿਲੇਸ਼ਨਸ਼ਿਪ, ਜੋ ਪੇਰੈਂਟਸ ਨਾਲ ਪੇਰੈਂਟਿੰਗ ਦਾ ਗੈਪ ਹੋ ਰਿਹਾ ਹੈ, ਹਰ ਚੀਜ਼ ਦਾ ਇੱਥੇ ਇੱਕ ਨਇਆ ਕਨਸੈਪਟ ਹੈ। ਅਸੀਂ ਲੋਕ ਇਹੋ ਜਿਹੇ ਤੁਹਾਨੂੰ ਕੋਰਸਸ ਆਰਗੇਨਾਈਜ਼ ਕਰਵਾ ਕੇ ਦੇਵਾਂਗੇ ਜੋ ਬੱਚਿਆਂ ਤੇ ਆਪਣੇ ਪੇਰੈਂਟਸ ਨਾਲ ਜੋੜਨ ਲਈ, ਜੋ ਅੱਜ ਸਭ ਤੋਂ ਇੰਪੋਰਟੈਂਟ ਹੋ ਰਿਹਾ ਹੈ ਕਿ ਛੋਟੇ ਛੋਟੇ ਬੱਚੇ ਆਪਣੇ ਪੇਰੈਂਟਸ ਦੀ ਗੱਲ ਨਹੀਂ ਸੁਣਦੇ ਜਾਂ ਉਹਨਾਂ ਦਾ ਕਮਿਊਨੀਕੇਸ਼ਨ ਗੈਪ ਹੋ ਰਿਹਾ, ਤਾਂ ਉਹਦੇ ਲਈ ਵੀ ਅਸੀਂ ਤੁਹਾਨੂੰ ਬਹੁਤ ਅੱਛੀ ਇੱਕ ਕੋਰਸਿਸ ਦਾ ਰੂਬਰੂ ਕਰਵਾਵਾਂਗੇ। ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਇਸ ਚੀਜ਼ ਨੂੰ ਆਪਣੀ ਲਾਈਫ ਦਾ ਇੱਕ ਪਾਰਟ ਬਣਾਓ ਤੇ ਆਪਣੀ ਲਾਈਫ ਨੂੰ ਬਹੁਤ ਹੀ ਖੁਸ਼ ਤਰੀਕੇ ਨਾਲ ਤੇ ਹਸੀ ਖੁਸ਼ੀ ਨਾਲ ਜੀਓ।
Thank you so much.
Welcome.
ਕਿ ਕੀ ਚੀਜ਼ ਕਰਵਾ ਰਹੇ ਨੇ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਫਿਰ?
ਸਭ ਤੋਂ ਪਹਿਲਾਂ ਜੀ ਗਣਪਤੀ ਮਹਾਰਾਜ ਦੇ ਇਸ ਪਾਵਨ ਤਿਉਹਾਰ ਤੇ ਮੈਂ ਆਪਣੇ ਵੱਲੋਂ, ਮੈਂ ਆਪਣੀ ਇਹ ਹੋਪ ਵੈਲਫੇਅਰ ਫਾਊਂਡੇਸ਼ਨ ਵੱਲੋਂ ਮੈਂ ਪੂਰੀ ਟੀਮ ਦਾ, ਪ੍ਰਧਾਨ ਜੀ ਦਾ ਔਰ ਸਮੂਹ ਕਮੇਟੀ ਮੈਂਬਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਔਰ ਸਾਡੀਆਂ ਸੇਵਾਵਾਂ ਦਾ ਚਾਨਣਾ ਕਰਵਾਇਆ।
ਕੋਈ ਗੱਲ ਨਹੀਂ, ਦਸ ਮਿੰਟ ਬਣਾਉਣਾ ਨੇ ਬੱਚਨ।
ਜੀ।
ਸੇਵਾਵਾਂ ਦੇ ਵਿੱਚ ਇਹ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਕਿ ਪੰਜਾਬ ਦੇ ਵਿੱਚ ਜਿਹੜਾ ਕਿ ਛੇਵਾਂ ਦਰਿਆ ਵਗ ਰਿਹਾ, ਉਹ ਨਸ਼ਿਆਂ ਦਾ ਹੈ।
ਜੀ।
ਤਾਂ ਅਸੀਂ ਪਰਮਾਤਮਾ ਅੱਗੇ ਔਰ ਸਰਵ ਸ਼ਕਤੀਮਾਨ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਕਰਦੇ ਹਾਂ, ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਪੰਜਾਬ ਜਿਹੜਾ ਕਿ ਬਰਬਾਦੀ ਦੇ ਕਾਰਨ ਦੇ ਵਿੱਚ ਜਾ ਰਿਹਾ, ਜਿਹੜੇ ਪੰਜਾਬ ਦੇ ਲੋਕ, ਨੌਜਵਾਨ ਵੀਰ ਔਰ ਭੈਣਾਂ ਜਿਹੜੀਆਂ ਕਿ ਨਸ਼ੇ ਦੀ ਦਲਦਲ ਦੇ ਵਿੱਚ ਆ ਰਹੀਆਂ, ਕਿ ਅਸੀਂ ਉਹਨਾਂ ਨੂੰ ਇੱਕ ਚੰਗੀ ਸੇਧ ਦੇਣ ਵਾਸਤੇ ਇੱਕ ਉੱਥੇ ਅਸੀਂ ਮੈਸੇਜ ਦੇਣ ਜਾ ਰਹੇ ਹਾਂ। ਔਰ ਨੰਬਰ ਦੋ ਦੇ ਉੱਤੇ ਜਿਹੜਾ ਕਿ ਸੇਵਾਵਾਂ ਦੇ ਵਿੱਚ ਇੱਕ ਨਾੜੀ ਪ੍ਰੀਖਿਆ ਦੇ ਅਕੋਰਡਿੰਗ ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ ਸਰਵਾਈਕਲ ਨੂੰ ਲੈ ਕੇ, ਬੈਕ ਪੇਨ ਨੂੰ ਲੈ ਕੇ ਔਰ ਜੋੜਾਂ ਦੇ ਦਰਦਾਂ ਨੂੰ ਲੈ ਕੇ ਜਿਹੜੀ ਕਿ ਤਕਲੀਫ ਅੱਜ ਦੇ ਸਮੇਂ ਦੇ ਵਿੱਚ ਜ਼ਿਆਦਾਤਰ ਬਣਦੀ ਜਾ ਰਹੀ ਹੈ, ਉਹਨੂੰ ਇੱਕ ਨੈਚੁਰਲ ਪੈਥੀ ਦੇ ਨਾਲ, ਜਿਹੜਾ ਕਿ ਅਲਟਰਨੇਟਿਵ ਪੈਥੀਜ਼ ਕਾਫੀ ਆ ਜਾਂਦੀਆਂ, ਜਿਵੇਂ ਆ ਜਾਂਦੀ ਹੈ ਅਲਟਰਨੇਟਿਵ ਹੋਮੋਪੈਥੀ, ਫਿਜ਼ੀਓਥੈਰੇਪੀ, ਅਸੀਂ ਫਿਜ਼ੀਓਥੈਰੇਪੀ ਅਕੋਰਡਿੰਗ ਔਰ ਇੱਕ ਨਾੜੀ ਪ੍ਰੀਖਿਆ ਦੇ ਅਕੋਰਡਿੰਗ ਅਸੀਂ ਉਹਨਾਂ ਦਾ ਟਰੀਟਮੈਂਟ ਜੋ ਕਿ ਬਿਲਕੁਲ ਨਿਸ਼ਕਾਮ ਸੇਵਾ ਦੇ ਨਾਲ ਫ੍ਰੀ ਆਫ ਕਾਸਟ ਜਿਵੇਂ ਕਹਿ ਲੈਂਦੇ ਹਾਂ, ਅਸੀਂ ਉਹ ਕਰਨ ਜਾ ਰਹੇ ਹਾਂ। ਔਰ ਪੂਰੇ ਫਾਜ਼ਿਲਕਾ ਨਿਵਾਸੀਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਤੁਸੀਂ ਵੱਧ ਚੜ੍ਹ ਕੇ ਸ਼੍ਰੀ ਰਿਧੀ ਸਿੱਧੀ ਗਣੇਸ਼ ਵੈਲਫੇਅਰ ਸੋਸਾਇਟੀ, ਜੋ ਕਿ ਚੌਧਰੀਆਂ ਵਾਲੀ ਗਲੀ ਦੇ ਵਿੱਚ ਪ੍ਰੋਗਰਾਮ ਹੋਣ ਜਾ ਰਹੇ ਨੇ, ਉਹਨਾਂ 'ਚ ਵੱਧ ਚੜ੍ਹ ਕੇ ਤੁਸੀਂ ਸਹਿਯੋਗ ਕਰੋ ਔਰ ਸਾਰੇ ਵੀਰਾਂ ਦਾ ਔਰ ਸਾਰੀਆਂ ਭੈਣਾਂ ਦਾ ਔਰ ਵੱਧ ਚੜ੍ਹ ਕੇ ਆਪਾਂ ਇੱਕ ਦੂਜੇ ਦਾ ਸਾਥ ਦਈਏ ਤਾਂ ਕਿ ਗੁਰੂ ਸਾਹਿਬ ਦੀ ਮਹਿਮਾ ਨੂੰ ਅਸੀਂ ਵਧਾ ਸਕੀਏ, ਗੁਰੂ ਸਾਹਿਬ ਦੇ ਉਚਾਰਨ ਤੇ ਅਸੀਂ ਉਹਨਾਂ ਦੇ ਰਾਹ ਤੇ ਅਸੀਂ ਚੱਲ ਸਕੀਏ। ਅਸੀਂ ਇਹੀ ਅਰਦਾਸ ਕਰਦੇ ਹਾਂ। ਧੰਨਵਾਦ।
ਸਰ, ਇੱਕ ਵਾਰੀ ਟਾਈਮ ਤੇ ਡੇਟ ਜ਼ਰੂਰ ਦੱਸ ਦਿਓ ਕਦੋਂ ਤੁਸੀਂ ਬੋਲਦੇ।
ਹਾਂਜੀ ਸਾਹਿਬ, ਟਾਈਮ ਹੈ ਪੰਦਰਾਂ ਤਰੀਕ ਦਾ, ਜਿੱਦਾਂ ਸਾਡੇ ਸੈਕਟਰੀ ਸਾਹਿਬ ਨੇ ਸਾਨੂੰ ਦੱਸਿਆ, ਕੈਂਪ ਦਾ ਜਿਹੜਾ ਸਮਾਂ ਹੈ ਉਹ ਪੰਦਰਾਂ ਤਰੀਕ ਦਾ ਦੱਸਿਆ।
ਗਿਆਰਾਂ ਵਜੇ, ਗਿਆਰਾਂ ਵਜੇ।
ਬਾਕੀ ਗਿਆਰਾਂ ਤਰੀਕ, ਸੱਤ ਤੋਂ ਲੈ ਕੇ ਸਤਾਰਾਂ ਸਤੰਬਰ, ਇਹ ਤਾਂ ਮੇਲੇ ਵਰਗਾ ਪ੍ਰੋਗਰਾਮ ਬਣ ਜਾਂਦਾ ਜੀ।
ਜੀ।
ਜਿੰਨਾ ਅਸੀਂ ਜਿੰਨੀ ਵਡਿਆਈ ਕਰ ਲਈਏ ਸਾਡੇ ਵਾਸਤੇ ਓਨੀ ਥੋੜ੍ਹੀ ਹੈ, ਇਹ ਗੁਰੂ ਸਾਹਿਬ ਹੀ ਕਰਵਾ ਸਕਦੇ ਨੇ ਜੀ। ਧੰਨਵਾਦ।
ਧੰਨਵਾਦ।